ਖੇਤਾਂ ਦੀਆਂ ਤੇ ਵੱਟਾਂ ਦੀਆਂ, ਬੋਹੜਾਂ ਦੀਆਂ ਤੇ ਸੱਥਾਂ ਦੀਆਂ, ਮੇਲਿਆਂ ਦੀਆਂ ਤੇ ਛਿੰਝਾਂ ਦੀਆਂ, ਖੂਹਾਂ ਦੀਆਂ ਤੇ ਟਿੰਡਾਂ ਦੀਆਂ, ਆਜੋ ਦੋਸਤੋ ਗੱਲਾਂ ਕਰੀਏ ਆਪਣੇ ਸੋਹਣੇ ਪਿੰਡਾਂ ਦੀਆਂ। ਆਜੋ ਦੋਸਤੋ ਗੱਲਾਂ ਕਰੀਏ ਆਪਣੇ ਸੋਹਣੇ ਪਿੰਡਾਂ ਦੀਆਂ। ਬਹੁਤ ਬਹੁਤ ਸਵਾਗਤ ਪੇਜ ਪਿੰਡਾਂ ਵਿੱਚੋਂ ਪਿੰਡ ਦੇ ਉੱਪਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਹਰ ਰੋਜ਼ ਤੁਹਾਨੂੰ ਕਿਸੇ ਨਾ ਕਿਸੇ ਨਵੇਂ ਪਿੰਡ ਲੈ ਕੇ ਜਾਂਦੇ ਹਾਂ, ਹਰ ਰੋਜ਼ ਤੁਹਾਨੂੰ ਦਿਖਾਉਂਦੇ ਹਾਂ ਕਿਸੇ ਨਵੇਂ ਪਿੰਡ ਦੀਆਂ ਗਲੀਆਂ ਤੇ ਉੱਥਾਂ ਦੇ ਉੱਥੋਂ ਦੇ ਲੋਕਾਂ ਨਾਲ ਗੱਲਬਾਤ ਤੇ ਉਹੀ ਚੀਜ਼ਾਂ ਜੋ ਅਸੀਂ ਮਿਸ ਕਰਦੇ ਹਾਂ, ਆਪਣਾ ਪੰਜਾਬ ਤੇ ਆਪਣੇ ਪੰਜਾਬ ਦੇ ਪਿੰਡ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਬੁੱਗੀਪੁਰਾ ਵਿਖੇ। ਮਾਲਵੇ ਇਲਾਕੇ ਦਾ ਪਿੰਡ ਹੈ ਜੀ ਇਹ ਪਿੰਡ ਬੁੱਗੀਪੁਰਾ। ਮੋਗਾ ਮੋਗਾ ਜ਼ਿਲ੍ਹਾ ਇਹਦਾ, ਮੋਗੇ ਜ਼ਿਲ੍ਹੇ ਦੇ ਬਿਲਕੁਲ ਨਾਲ ਸਿਰਫ ਅੱਠ ਕਿਲੋਮੀਟਰ ਤੇ ਪਿੰਡ ਪਿੰਡ ਬੁੱਗੀਪੁਰਾ। ਤੇ ਬੁੱਗੀਪੁਰਾ ਪਿੰਡ ਦੇ ਬਿਲਕੁਲ ਨਾਲ ਦੀ ਲੰਘਦਾ ਜੀ ਮੇਨ ਹਾਈਵੇ। ਬਹੁਤ ਵੱਡੀ ਗੱਲ ਹੈ ਕਿ ਜਿਹੜਾ ਮੇਨ ਹਾਈਵੇ ਹੈ ਇਹ ਪਿੰਡ ਦੇ ਬਿਲਕੁਲ ਪਾਸੇ ਦੀ ਲੰਘ ਰਿਹਾ, ਕਿਉਂਕਿ ਇਹਦੇ ਨਾਲ ਕਿਸੇ ਨੂੰ ਵੀ ਕੋਈ ਖਤਰਾ ਨਹੀਂ, ਕਿਸੇ ਰਾਹਗੀਰ ਨੂੰ ਕੋਈ ਖਤਰਾ ਨਹੀਂ, ਕਿਸੇ ਬੱਚੇ ਨੂੰ ਕੋਈ ਖਤਰਾ ਨਹੀਂ ਕਿ ਆਵਾਜਾਈ ਕਾਰਨ ਕੋਈ ਸੱਟ ਫੇਟ ਜਾਂ ਕੋਈ ਹਾਦਸਾ ਹੋਣ ਦਾ ਕੋਈ ਖਤਰਾ ਨਹੀਂ ਹੈ। ਸੋ ਇਹ ਬਹੁਤ ਵੱਡੀ ਗੱਲ ਹੈ ਕਿ ਪਿੰਡ ਦੇ ਬਿਲਕੁਲ ਨਾਲ ਦੀ ਲੰਘ ਰਿਹਾ, ਪਰ ਪਿੰਡ ਤੋਂ ਬਾਹਰ ਦੀ ਲੰਘ ਰਿਹਾ। ਸੋ ਬਹੁਤ ਸੋਹਣਾ ਪਿੰਡ ਹੈ ਜੀ, ਪਿੰਡ ਦੀਆਂ ਗਲੀਆਂ ਬਹੁਤ ਸੋਹਣੀਆਂ ਨੇ, ਛੋਟਾ ਜਿਹਾ ਪਿੰਡ ਹੈ। ਬਾਕੀ ਮੈਂ ਆਪਣੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਇਹ ਉਪਰਾਲਾ ਕਰ ਰਹੇ ਆ, ਜੋ ਮੇਰੇ ਨਾਲ ਮੇਰੇ ਨਾਲ ਮੇਰਾ ਸਾਥ ਦੇ ਰਹੇ ਆ, ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਆ ਕਿ ਅੜਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ, ਇੰਨੀ ਧੁੱਪ ਦੇ ਵਿੱਚ ਉਹ ਪਿੰਡ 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 ਜਾ ਕੇ ਤੇ ਪਿੰਡਾਂ ਦੀਆਂ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਕਿਉਂਕਿ ਕੁਝ ਜਿੱਦਾਂ ਮੇਰੇ ਵਰਗੇ ਵੀਰ ਭੈਣ ਬਾਹਰ ਚਲੇ ਗਏ ਪ੍ਰਦੇਸ਼ਾਂ ਦੇ ਵਿੱਚ ਆਪਣੀ ਰੋਟੀ ਦੀ ਖਾਤਰ, ਕਿਉਂਕਿ ਬੜੀਆਂ ਮਜਬੂਰੀਆਂ ਹੁੰਦੀਆਂ, ਆਪਣੀਆਂ ਬੜੀਆਂ ਮਜਬੂਰੀਆਂ ਨੇ ਕਿ ਆਪਾਂ ਨੂੰ ਆਪਣੀ ਰੋਟੀ ਦੀ ਖਾਤਰ ਦੂਰ ਜਾਣਾ ਪੈਂਦਾ ਆਪਣੇ ਪੰਜਾਬ ਤੋਂ, ਆਪਣੇ ਵਤਨ ਤੋਂ। ਪਰ ਆਪਣੇ ਪਿੰਡ ਤੋਂ ਦੂਰ ਹੋ ਕੇ ਆਪਣੇ ਪਿੰਡ ਦਾ ਜਿਹੜਾ ਮੋਹ ਹੁੰਦਾ ਉਹ ਬੰਦੇ ਨੂੰ ਹਮੇਸ਼ਾ ਯਾਦ ਰਹਿੰਦਾ ਤੇ ਉਹ ਹਮੇਸ਼ਾ ਬੰਦੇ ਨੂੰ ਤੋੜ ਤੋੜ ਖਾਂਦਾ ਹੁੰਦਾ ਕਿ ਕਦੋਂ ਉਹ ਪਿੰਡ ਜਾਵੇ, ਕਦੋਂ ਉਹ ਆਪਣਾ ਘਰ ਦੇਖੇ, ਜਾਂ ਕਦੋਂ ਆਪਣੇ ਪਿੰਡ ਦੀਆਂ ਗਲੀਆਂ ਦੇਖੇ, ਜਾਂ ਕਦੋਂ ਆਪਣੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰੇ, ਮਿਲੇ ਉਹਨਾਂ ਨਾਲ।
ਸੋ ਇਹੀ ਇੱਕ ਉਪਰਾਲਾ, ਇੱਕ ਸੋਚ ਕਿ ਪਿੰਡਾਂ ਵਿੱਚੋਂ ਪਿੰਡ ਪੇਜ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾਈਏ ਤੁਹਾਡੇ ਪਿੰਡ। ਹਰ ਇੱਕ ਪਲੇਟਫਾਰਮ ਤੇ ਤੁਹਾਨੂੰ ਪਿੰਡਾਂ ਵਿੱਚੋਂ ਪਿੰਡ ਪੇਜ ਇੱਕੋ ਨਾਮ ਤੇ ਮਿਲੂਗਾ। ਜਿੱਥੇ ਮਰਜ਼ੀ ਤੁਸੀਂ ਸਰਚ ਕਰੋਗੇ, ਪਿੰਡਾਂ ਵਿੱਚੋਂ ਪਿੰਡ ਭਰ ਕੇ ਤੁਸੀਂ ਸਰਚ ਕਰ ਲਿਓ, ਤੁਹਾਡਾ ਪਿੰਡ ਤੁਹਾਡੇ ਸਾਹਮਣੇ ਹੋਊਗਾ। ਬਹੁਤ ਸ਼ੁਕਰਗੁਜ਼ਾਰ ਹਾਂ ਆਪਣੀ ਸਾਰੀ ਟੀਮ ਦਾ। YouTube ਤੇ ਸੰਸਾਰ ਸਿੰਘ ਭਿੰਡਰ ਮੇਰਾ ਵੀਰ ਜਿਹੜਾ ਪਿੰਡਾਂ ਵਿੱਚੋਂ ਪਿੰਡ ਪੇਜ ਨੂੰ ਚਲਾ ਰਿਹਾ। ਫੇਸਬੁੱਕ ਉੱਪਰ ਲਵਪ੍ਰੀਤ ਸਿੰਘ ਫੱਤੇ ਵਾਲਾ ਮੇਰਾ ਵੀਰ ਜਿਹੜਾ ਪੇਜ ਨੂੰ ਚਲਾ ਰਿਹਾ, ਔਰ ਇੰਸਟਾਗ੍ਰਾਮ ਤੇ ਐਸ ਕੇ ਨਾਗਲਾ ਜਿਹੜਾ ਮੇਰਾ ਵੀਰ ਪੇਜ ਨੂੰ ਚਲਾ ਰਿਹਾ, ਔਰ ਮੈਂ ਤੁਹਾਡਾ ਆਪਣਾ ਅਮਰਜੀਤ ਲਖਾਰੀ ਟਿਕਟੋਕ ਤੇ ਇਸ ਪੇਜ ਨੂੰ ਚਲਾ ਰਿਹਾ। ਸਾਡਾ ਇੱਕੋ ਇੱਕ ਮਕਸਦ ਹੈ ਜੀ ਕਿ ਪਿੰਡਾਂ ਨੂੰ ਪ੍ਰਮੋਟ ਕਰੀਏ, ਜਾਂ ਪਿੰਡ ਨਾਲ ਜੁੜੀਆਂ ਜਿਨ੍ਹਾਂ ਦੀਆਂ ਯਾਦਾਂ ਨੇ ਉਹ ਆਪਣੇ ਪਿੰਡਾਂ ਦੀਆਂ ਯਾਦਾਂ ਨੂੰ ਤਾਜ਼ੀਆਂ ਕਰ ਸਕਣ, ਉਹ ਆਪਣੇ ਪਿੰਡ ਦੇਖ ਸਕਣ, ਆਪਣੇ ਪਿੰਡ ਦੀਆਂ ਗਲੀਆਂ ਦੇਖ ਸਕਣ। ਸਾਡੇ ਇੱਕ ਨਿੱਕੀ ਜਿਹੀ ਕੋਸ਼ਿਸ਼ ਨਾਲ, ਕਿਉਂਕਿ ਜਦੋਂ ਉਹ ਪਿੰਡ ਦੇਖੂ ਜਾਂ ਕੋਈ ਵੀ ਪਿੰਡ ਦੇਖਦਾ ਤਾਂ ਜੋ ਸਕੂਨ ਮਿਲਦਾ, ਜੋ ਰੂਹ ਨੂੰ ਸਕੂਨ ਆਉਂਦਾ, ਉਹ ਕਿਤੇ ਵੀ ਜਾ ਕੇ ਨਹੀਂ ਮਿਲਦਾ। ਸੋ ਇੱਕ ਨਿੱਕਾ ਜਿਹਾ ਉਪਰਾਲਾ ਹੈ ਜੀ, ਤੁਸੀਂ ਸਾਡਾ ਸਾਥ ਦਿਓ ਤਾਂ ਅਸੀਂ ਹੋਰ ਵੀ ਵਧੀਆ ਕੰਮ ਕਰਾਂਗੇ, ਅਸੀਂ ਹੋਰ ਵੀ ਵਧੀਆ ਵਧੀਆ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੱਭਿਆਚਾਰਕ, ਪੁਰਾਣਾ ਸੱਭਿਆਚਾਰ, ਪੁਰਾਣਾ ਵਿਰਸਾ ਅਲੋਪ ਹੋ ਰਿਹਾ। ਇਹ ਨਹੀਂ ਪਤਾ ਕਿ ਆਹ ਪੱਕੀਆਂ ਸੜਕਾਂ, ਆਹ ਪੱਕੀਆਂ ਗਲੀਆਂ, ਆਹ ਪੱਕੀਆਂ ਕੋਠੀਆਂ, ਇਹ ਕੋਈ ਪਤਾ ਨਹੀਂ ਕਿ ਕੱਲ੍ਹ ਨੂੰ ਇਹਨਾਂ ਨੇ ਕਿਹੜੇ ਮਹਿਲ ਦਾ ਰੂਪ ਧਾਰ ਜਾਣਾ ਜਾਂ ਕਿਹੜੇ ਸ਼ਹਿਰ ਦਾ ਰੂਪ ਧਾਰ ਜਾਣਾ। ਸੋ ਇਸੇ ਕਰਕੇ ਜੀ ਸਾਡਾ ਇੱਕ ਉਪਰਾਲਾ ਕਿ ਜੋ ਚੀਜ਼ ਹੁਣ ਬਚ ਚੁੱਕੀ ਆ ਉਹਨੂੰ ਕੈਪਚਰ ਕਰਕੇ ਰੱਖ ਲਿਆ ਜਾਵੇ, ਤਾਂ ਜੋ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਇਹ ਦਿਖਾ ਸਕੀਏ ਕਿ ਸਾਡੇ ਪਿੰਡ ਇੱਦਾਂ ਦੇ ਹੁੰਦੇ ਸੀ, ਸਾਡੇ ਗ ਸਾਡੀਆਂ ਗਲੀਆਂ, ਸਾਡੇ ਘਰ ਇੱਦਾਂ ਦੇ ਸੀ, ਸਾਡੇ ਕੋਲੇ ਆਹ ਵਿਰਸਾ ਸੀ। ਹੱਥ ਜੋੜ ਕੇ ਬੇਨਤੀ ਕਰਦਾ ਜੀ ਤੁਹਾਨੂੰ ਕਿ ਇਸ ਪੇਜ ਨੂੰ ਸਿਰਫ ਸਾਡੇ ਲਈ ਨਹੀਂ ਸ਼ੇਅਰ ਕਰਨਾ, ਤੁਸੀਂ ਸਿਰਫ ਸ਼ੇਅਰ ਕਰਨਾ ਵਾ ਆਉਣ ਵਾਲੀ ਪੀੜ੍ਹੀ ਵਾਸਤੇ, ਆਪਣੇ ਸੱਭਿਆਚਾਰ ਵਾਸਤੇ। ਉਹਨਾਂ ਵਾਸਤੇ ਇਸ ਪੇਜ ਨੂੰ ਫੋਲੋ ਤੇ ਸ਼ੇਅਰ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਫੋਲੋ ਕਰਿਆ ਕਰੋ, ਸਿਰਫ ਸੱਭਿਆਚਾਰ ਵਾਸਤੇ। ਮੈਂ ਨਹੀਂ ਕਹਿੰਦਾ ਕਿ ਸਾਡੇ ਵਾਸਤੇ ਇਹਨੂੰ ਲਾਈਕ ਕਰੋ ਜਾਂ ਇਹਨੂੰ ਫੋਲੋ ਕਰੋ। ਸਾਡਾ ਮਕਸਦ ਸਿਰਫ ਇੱਕ ਹੀ ਹੈ ਕਿ ਪੁਰਾਣਾ ਸੱਭਿਆਚਾਰ ਥੋੜ੍ਹਾ ਜਿਹਾ ਬਚਿਆ ਜੋ ਬਚਾ ਕੇ ਰੱਖ ਲਈਏ। ਥੋੜ੍ਹਾ ਜਿਹਾ ਬਚਿਆ ਪੰਜਾਬ ਮੈਂ ਬਚਾ ਲਵਾਂ, ਗਲੀਆਂ ਦੀ ਇੱਕ ਝਾਤ ਮਰਵਾ ਦਿਆਂ। ਸਤਿ ਸ੍ਰੀ ਅਕਾਲ ਜੀ।